ਸ਼ੌਂਕ ਸ਼ੌਂਕ ਦਾ ਕੋਈ ਮੁੱਲ ਨਹੀਂ। ਵੀਰਾ ਕਹਿੰਦਾ ਆ ਪਹਿਲਾਂ ਹੀ ਸੀਗਾ ਤੇ ਆ ਹੁਣ ਲਿਆਂਦਾ ਹਨਾ ਵੀਰੇ। ਆ ਜਾਓ ਲਾਗੇ, ਦੱਸਣਾ ਤਾਂ ਤੁਸੀਂ ਆ ਸਾਰਾ ਕੁਝ।
ਹਾਂ ਹਾਂ
ਇਹ ਭਰਾ ਮੇਰਾ ਜਿਹੜੀਆਂ ਵੀ ਚੀਜ਼ਾਂ ਲਿਆਉਂਦਾ ਨਾ ਕਿਤੋਂ ਲੱਭ ਲੁੱਭ ਕੇ ਜਾਂ ਕੁਛ ਕੁਛ ਡਿਫਰੈਂਟ ਜਿਹਾ ਹੀ ਹੁੰਦਾ ਕੰਮ ਉਹਨਾਂ ਦਾ।
ਹਾਂ। ਇਹ ਨਾ ਇਹ ਅਮਨੇ ਨੇ ਮੋਟਰਸਾਈਕਲ ਉੱਨੀ ਚ ਨਵਾਂ ਕਢਾਇਆ ਸੀਗਾ ਤੇ ਇਹਨੇ ਮੈਨੂੰ ਕਹਿਣਾ ਨਾ, ਮੈਂ ਮੈਨੂੰ ਪਸੰਦ ਨਹੀਂ ਸੀ।
ਹਾਂ।
ਮੈਂ ਅੱਜ ਹਰ ਇੱਕ ਬੰਦਾ ਜਦੋਂ ਪਿਓ ਬਣ ਜਾਂਦਾ ਫਿਰ ਉਹ ਆਪਦੇ ਜਵਾਕਾਂ ਨੂੰ ਕਹਿੰਦਾ ਤੂੰ ਐਂ ਨਾ ਕਰੀ, ਮੈਂ ਤਾਂ ਐਂ ਕਰਦਾ ਰਿਹਾ, ਤੂੰ ਐਂ ਨਾ ਕਰੀ, ਹਨਾ।
ਹੂੰ ਮੈਨੂੰ ਇੱਧਰ ਆ ਜਾ। ਹਾਂਜੀ। ਹੂੰ। ਤੂੰ ਐ ਨਾ ਕਰੀ। ਹਾਂ ਹਾਂ।
ਟਾਈਮ ਹੁੰਦਾ ਹਰ ਇੱਕ ਦਾ। ਪਰ ਮੈਂ ਇਹ ਇਹਨੂੰ ਅਮਨੇ ਨੂੰ ਪਤਾ, ਮੈਂ ਮੋਟਰਸਾਈਕਲ ਨੂੰ ਖੜ ਕੇ ਚਲਾਉਂਦਾ ਰਿਹਾ ਉੱਤੇ।
ਬੇਨਸ ਇਹ ਕਿੰਨਾ ਮਾਡਲ ਆ?
ਇਹ ਦਸ
ਦਸ ਦਸ ਚ ਹੀ ਬੰਦ ਹੋ ਜਾਣਾ।
ਦਸ ਇਹ ਲਾਸਟ ਪੀਸ ਕਹਿ ਸਕਦੇ ਆ, ਇਹ ਆਪਣਾ ਨਹੀਂ ਲਾਸਟ ਸੀਗਾ, ਯਾਨੀ ਕਿ ਇਹ ਤੋਂ ਗਿਆਰਾਂ ਮਾਡਲ ਨਹੀਂ ਮੈਂ ਕਦੇ ਵੇਖਿਆ ਹੈਗਾ।
ਲਾਸਟ ਪੀਸ। ਹਾਂ
ਹੋ ਸਕਦਾ ਦੁਨੀਆ ਤੇ ਬਹੁਤ ਕੁਝ ਹੋ ਜਾਂਦਾ, ਪਰ ਮੈਂ ਗਿਆਰਾਂ ਚ ਦੇਖਿਆ ਨਹੀਂਗਾ।
ਹਾਂ। ਹੋ ਜਾਂਦਾ। ਨਹੀਂ, ਮੈਨੂੰ ਵੀ ਐਂ ਹੀ ਆ ਵੀ ਦਸ ਕੁ ਚ ਸ਼ਾਇਦ ਬੰਦ ਹੋ ਗਏ ਯਾਰ।
ਹਾਂ, ਇਹ ਦਸ ਮਾਡਲ ਆ।
ਹਾਂ।
ਇਹ ਹੁਣ ਤੱਕ ਧੋਤਾ ਵੀ ਤਿੰਨ ਜਾਂ ਚਾਰ ਵਾਰਾਂ ਹੋਊਗਾ ਵੱਧ ਤੋਂ ਵੱਧ।
ਬਸ।
ਹਾਂ, ਇਹਦੇ ਸਟਿੱਕਰ ਸਟੁੱਕਰ ਦੇਖ ਨਾਲ ਹੀ ਹੋਣਗੇ ਕੰਪਨੀ ਵੱਲੋਂ। ਆ ਆ ਜਿਹੜਾ ਕੰਪ
ਜਿਹੜੇ ਓਕੇ ਲਿਖੇ ਆਉਂਦਾ ਹੁੰਦਾ ਸੀ। ਹਾਂ, ਵੀ ਸਾਰਾ ਓਰੀਜਨਲ ਆ।
ਹਾਂ, ਇੰਨਾ ਹੀ ਚੱਲਿਆ ਇਹ, ਦਸ ਹਜ਼ਾਰ ਅੱਠ ਸੌ ਤੇ ਦੋਨੇ ਟਾਇਰ ਨਾਲ ਦੇ ਹੀ ਆ।
ਦਸ ਹਜ਼ਾਰ ਅੱਠ ਸੌ ਨਾਲ ਦਾ ਹੀ ਚੱਲਿਆ, ਜਿੰਨਾ ਜੋ ਵੀ ਹਿਸਾਬ ਕਿਤਾਬ ਇਹ ਸਾਰਾ ਜੈਨੂਅਨ ਆ।
ਉਹਦਾ ਉਹਦਾ ਟਾਇਰ ਮੂਹਰਲਾ ਨਾਲ ਦਾ, ਮਗਰਲਾ ਚੇਂਜ ਕਰਤਾ।
ਹਾਂ, ਉਹ ਤਾਂ ਫਿਰ ਅਮਨੇ ਨੇ ਇੰਨਾ ਕੁ ਤਾਂ ਕਰਨਾ ਹੀ, ਉਹ ਫਿਰ ਅਮਨੇ ਦਾ ਨਾ।
ਹਾਂ, ਨਹੀਂ ਉਹ ਮੈਂ ਹੀ ਕਹਿਦਾ ਉਹ ਮੂਹਰਲਾ ਵੀ ਕਰ ਦੇਣਾ, ਸੁੱਕਿਆ ਬਾਹਲਾ ਪਿਆ ਟਾਇਰ ਬਈ, ਖੜਨ ਨਾਲ ਸੁੱਕ ਜਾਂਦਾ ਟਾਇਰ।
ਹਾਂ, ਖੜੇ ਖੜੇ ਦਾ ਸੁੱਕੇ ਦਾ।
ਇਹਦੇ ਕੋਲੇ ਉੱਨੀ ਮਾਡਲ ਸੀਗਾ ਬਈ, ਤੇ ਮੈਂ ਹੁਣ ਕੋਈ ਅੱਡੋ ਅੱਡ ਹੁੰਦਾ, ਪਰ ਜਿਹੜੇ ਬੰਦੇ ਨੇ ਬੋਲਟ ਚਲਾ ਲਿਆ, ਜੌਂਡੀਅਰ ਚਲਾ ਲਿਆ, ਹੌਲੈਂਡ ਚਲਾ ਲਿਆ, ਬਾ ਉਹ ਫਿਰ ਇਹੀ ਕਰੂਗਾ ਵੀ ਇਹਦੇ ਨਾਲ ਦੀ ਕੋਈ ਚੀਜ਼ ਹੈ ਨਹੀਂ ਗੀ।
ਹੂੰ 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 ਹੂੰ। ਇਹਦੇ ਨਾਲ ਦੀ ਕੋਈ ਚੀਜ਼ ਨਹੀਂ, ਇਹ ਗੱਲ ਵੀ ਪੱਕੀ ਆ।
ਤੁਸੀਂ ਬਸ ਹੁਣ ਬੋਲਟ ਆਈ ਜਾਂਦਾ, ਇਹਨੂੰ ਮੈਂ ਕਿਹਾ ਹੁਣ ਚਲਾ ਕੇ ਵੇਖੀ
ਹਾਂ, ਹੁਣ ਨਹੀਂ ਚੱਲਣਾ, ਜਦੋਂ ਆਹ ਚਲਾ ਲਿਆ ਫੇਰ ਨਹੀਂ ਉਹ ਚੱਲਣਾ।
ਹੁਣ ਉਹ। ਹਾਂ, ਬਾ ਇਹ ਇਹ ਇਹਨੂੰ ਇਹਨੂੰ ਜਿਹੜਾ ਨਜ਼ਾਰਾ ਸਟਾਰਟ ਕਰਨ ਚਾਹੁੰਦਾ ਨਾ, ਉਹੀ ਸਾਰਾ ਕੁਝ ਲੈ ਕੇ।
ਇਹਦਾ ਸਵਾਦ ਹੀ ਕੁਛ ਅਲੱਗ ਆ। ਹੂੰ, ਉਹ ਸਭ ਕੁਝ ਬਸ ਉੱਥੇ ਪੈਸੇ ਵਸੂਲ ਹੋ ਜਾਂਦੇ ਆ, ਉੱਥੇ ਹੀ ਕੰਮ ਖਤਮ ਹੋ ਜਾਂਦਾ ਸਾਰਾ।
ਹੂੰ
ਵਾਲੇ ਘੈਂਟ ਆ ਤੇ ਵੀਰਾਂ ਨੇ ਰੱਖੇ ਵੀ ਪੂਰੇ ਸਾਂਭ ਕੇ ਆ ਸ਼ੌਂਕ ਨਾਲ,
ਮੈਂ ਹੁਣ ਇਹਦੀ ਰੀਸ ਨਾਲ ਚਲਾਉਣ ਲੱਗ ਗਿਆ ਥੋੜਾ ਬਹੁਤਾ, ਨਹੀਂ ਮੈਂ ਤਾਂ ਜਮਾਂ ਹੀ ਨਹੀਂ ਕੱਢਦਾ ਸੀ ਮੋਟਰਸਾਈਕਲ, ਬਹੁਤ ਬਹੁਤ ਟਾਈਮ ਹੋ ਗਿਆ ਸੀਗਾ।
ਨਹੀਂ ਤੇ ਅੰਦਰ ਹੀ ਲਾਇਆ ਪਿਆ ਸੀ।
ਹੁਣ ਇਹ ਜਦੋਂ ਇੱਥੋਂ ਲੰਘ ਜਾਂਦਾ ਕਿਤੇ, ਫਿਰ ਮੇਰਾ ਵੀ ਜਾਗ ਪੈਂਦਾ ਕੀੜਾ
ਇਹਨੂੰ ਨੰਬਰ ਪੇਡ ਲੱਗਾ ਜ਼ੀਰੋ ਸੱਤ ਇਕਵੰਜਾ।
ਜ਼ੀਰੋ ਸੱਤ ਤੇਰਾ ਭਲਾ ਜੇ ਤੇਰਾ ਨੰਨੂ।
ਆਪਣਾ।
ਜ਼ੀਰੋ ਸੱਤ ਇਕਵੰਜਾ ਅਮਨੇ ਵਰਗਾ ਹੀ ਆ ਭਰਾਵਾ ਨੰਬਰ ਵੀ। ਚਲੋ ਦੋ ਆ ਗਿਆ।
ਆ ਵੇ ਇੱਧਰ ਆਇਆ, ਹੋਰ ਵਿਖਾਉਣੇ ਤੈਨੂੰ ਚੀਜ਼ਾਂ ਦਾ।
ਹਾਂਜੀ, ਹੈਗਾ ਕੁਝ ਐਂਟੀਕ ਪੀਸ ਹੋਰ?
ਹਾਂ,
ਮੈਂ ਤਾਂ ਆਗਿਆ ਲੈਣ ਲੱਗਾ ਸੀ।
ਵਿਖਾ ਦਿੰਦੇ ਤੈਨੂੰ, ਇੱਧਰ ਦੇਖ।
ਲੈ
ਬਜਾਮਾ ਲਿਆਉਣਾ ਹੁਣ ਇਹ ਨਾਟ ਗਿਆ
ਭਾਈ, ਯਾਮੇ ਦੀ ਕਸਰ ਆ ਹੈ। ਲਾਈਟ ਹੈ ਨਹੀਂ ਇੱਥੇ?
ਹੈਗੀ।
Light Hero Honda S S ਹਨਾ?
S S ਹਾਂ,
ਓਕੇ, ਤੇ ਚੇਤਕ
ਜੈਨੂਅਨ ਆ ਇਹ, ਓਰੀਜਨਲ ਆ ਸਾਰਾ, ਜਿੱਦਾਂ ਕੰਪਨੀ ਚ ਆਉਂਦਾ ਉਦਾਂ ਹੀ ਆ, ਕੋਈ ਇੱਕ ਥਾਂ ਤੇ ਵੀ ਨਹੀਂ ਕਿਤੇ ਕੋਈ ਚੀਜ਼।
ਇਹ ਵੀ ਓਰੀਜਨਲ ਆ ਸਾਰਾ। ਮੈਂ ਕਹਿੰਦਾ ਜਿਹੜੀ ਚੀਜ਼ ਇਸ ਘਰ ਚ ਵੜ ਗਈ ਕਦੇ ਵਾਪਸ ਨਹੀਂ ਨਿਕਲੀ ਬਸ ਉਹ।
ਉਹ ਮੇਰਾ ਬਾਪੂ ਇਹ ਇਸੇ ਗੱਲ ਹੀ ਲੜਦਾ ਨਾ, ਉਹ ਕਹਿੰਦਾ ਤੂੰ ਕੁੜੀ ਆਵੇ ਵਪਾਰੀਆਂ ਨਾਲ। ਉਹ ਹੁੰਦੇ ਜਿਹੜੀ ਚੀਜ਼ ਲੈ ਆਂਦੀ ਤੂੰ ਕਹਿੰਦਾ ਇਹਨੂੰ ਬਸ ਵੇਚਣਾ ਹੀ ਨਹੀਂ।
ਆ ਸੰਦੂਕ ਵੀ ਹੈਗਾ ਨੰਨੂ,
ਇਹ ਮੇਰੀ ਦਾਦੀ ਦਾ ਹੀ।
ਆ ਆਪਣੇ ਕੋਲੇ ਵੀ ਹੈਗਾ। ਇਹ ਨਾ ਯਾਰ।
ਹਾਂ, ਇਹ ਇਹ ਤੁਸੀਂ ਇਹਦੀ ਕੀ ਗੱਲ ਕਰੀ, ਮੇਰੇ ਬਾਪੂ ਨੇ ਵੇਚਤਾ ਹਜ਼ਾਰ ਰੁਪਈਏ ਦਾ,
ਅੱਛਾ
ਤੇ ਮੈਂ ਉਹ ਦੂਜੇ ਪਿੰਡੋਂ ਮਗਰ ਦੋ ਹਜ਼ਾਰ ਰੁਪਈਆ ਦੇ ਕੇ ਲੈ ਕੇ ਆਇਆ ਮੁੜ ਕੇ। ਇਹਨੂੰ ਹੁਣ ਮੈਂ ਪੇਂਟ ਪੂੰਟ ਕਰਕੇ ਨਾ ਤੇ
ਯਾਰ, ਇਹ ਚੀਜ਼ਾਂ ਤਾਂ ਨਾ, ਇਹ ਤਾਂ ਆ ਉਹਦੇ ਆ ਨਾ ਆਪਣੇ ਦੇ, ਕੀ ਇਹਨੂੰ ਕਹਿੰਦੇ ਹਨਾ, ਪਿੱਤਲ ਆ ਨਾ ਯਾਰ।
ਇਹਨੂੰ ਫੇਰ ਕਿਸੇ ਦਿਨ ਹੈ ਪਿੱਤਲ ਦੇ ਬਾਈ, ਪਿੱਤਲ ਦੇ। ਹਾਂ,
ਚਲੋ ਹੁਣ ਪਾਲਿਸ਼ ਪੁਲਿਸ਼ ਹੋਣ ਵਾਲਾ, ਸਾਫ ਸਫਾਈ ਹੋਣ ਵਾਲੀ।
ਇਹ ਇਸ ਇਸ ਲਿੰਕ ਦਾ ਤੁਹਾਡੇ ਕੋਲੇ ਬੰਦਾ ਹੋਇਆ ਕੋਈ ਦੇਖਣਾ। ਆਹ ਸਕੂਟਰ ਆਪਾਂ ਉਨਾਹਠ ਗਿਆਰਾਂ ਨੰਬਰ ਲਈ, ਇਹ ਆਉਣੇ ਦੀ ਜਿੱਦ ਨਾਲ ਲਿਆ ਸੀ ਸਕੂਟਰ,
ਅੱਛਾ, ਇਹਦਾ ਨੰਬਰ ਉਨਾਹਠ ਗਿਆਰਾਂ ਵਾ।
ਇਹਦਾ ਨੰਬਰ ਉਨਾਹਠ ਗਿਆਰਾਂ।
ਪਤੰਦਰੋਂ ਚੀਜ਼ਾਂ ਸਾਰੀਆਂ ਹੀ ਤੁਹਾਡੀਆਂ ਨੇ।